ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। sukhewala breeder ਚ ਆਪ ਸਭ ਦਾ ਸਵਾਗਤ ਹੈ ਜੀ। ਸੋ ਅੱਜ ਦੀ ਜਿਹੜੀ ਵੀਡੀਓ ਲੈ ਕੇ ਆਪਾਂ ਹਾਜ਼ਰ ਹਾਂ, ਮੇਨ ਕਾਫੀ ਬੰਦਿਆਂ ਦੇ ਜਿਹੜੇ ਆਪਾਂ ਨੂੰ ਫੋਨ ਆ ਰਹੇ ਸੀ ਵੀ ਬੱਚਾ ਪਾਉਣ ਲਈ, ਵੀ ਬੱਚਾ ਚਾਹੀਦਾ ਸਾਨੂੰ, ਬੱਚਾ ਚਾਹੀਦਾ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਜਿਹੜਾ ਬੰਦਾ ਬਰੂਡਿੰਗ ਕਰ ਸਕਦਾ ਹੈ ਜਾਨਵਰ ਦੀ, ਅਗਰ ਤੁਸੀਂ 35 ਡਿਗਰੀ ਟੈਂਪਰੇਚਰ ਮੇਨਟੇਨ ਕਰ ਸਕਦੇ ਹੋ ਇਹਨਾਂ ਦਿਨਾਂ ਦੇ ਵਿੱਚ, ਤਾਂ ਤੁਸੀਂ ਬੱਚਾ ਜ਼ਰੂਰ ਪਾਓ। ਔਰ ਅਗਰ ਕੋਈ ਅਣਜਾਣ ਬੰਦੇ ਜਿਹੜੇ ਕੰਮ ਕਰਨਾ ਚਾਹੁੰਦੇ ਆ, ਜਿਨ੍ਹਾਂ ਨੇ ਕੋਈ ਟ੍ਰੇਨਿੰਗ ਨਹੀਂ ਲਈ, ਕੁਛ ਨਹੀਂ ਕੀਤਾ ਹੋਇਆ, ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਬੱਚੇ ਨੂੰ ਕੀ ਪ੍ਰੋਬਲਮ ਆਈ, ਇਹਨੂੰ ਕਿਵੇਂ ਹੈਂਡਲ ਕਰਨਾ, ਉਹ ਬੱਚਾ ਨਾ ਪਾਓ। ਬੱਚਾ ਪਾਉਣਾ ਤਾਂ ਤੁਸੀਂ ਫਰਵਰੀ ਤੋਂ ਬਾਅਦ, ਮਾਰਚ, ਅਪ੍ਰੈਲ, ਗਰਮ ਜਦੋਂ ਹੋ ਜਾਂਦੇ ਦਿਨ ਪੂਰੇ, ਅਪ੍ਰੈਲ, ਮਈ, ਜੂਨ, ਉਦੋਂ ਬੱਚਾ ਪਾਓ। ਉਦੋਂ ਬੱਚੇ ਦੀ ਕੇਅਰ ਘੱਟ ਕਰਨੀ ਪੈਂਦੀ ਹੈ, ਕਿਉਂਕਿ ਉਦੋਂ ਆਪਾਂ ਨੂੰ ਜਿਹੜਾ ਟੈਂਪਰੇਚਰ ਨਹੀਂ ਦੇਣਾ ਪੈਂਦਾ ਬੱਚੇ ਨੂੰ। ਮੇਨ ਬੱਚੇ ਨੇ ਜਿਹੜਾ ਬਚਣਾ ਉਹ ਆ ਟੈਂਪਰੇਚਰ ਤੇ। ਬਰੂਡਿੰਗ ਦਾ ਮਤਲਬ ਹੁੰਦਾ ਬੱਚੇ ਦਾ ਰੱਖ ਰਖਾਵ ਤੇ ਜੋ ਉਹਨੂੰ ਲੋੜੀਂਦਾ ਟੈਂਪਰੇਚਰ ਹੈ, ਉਹ ਸਾਨੂੰ ਚਾਹੀਦਾ। ਜਗ੍ਹਾ ਥੱਲੇ ਬਿਲਕੁਲ ਸੁੱਕੀ ਹੋਣੀ ਚਾਹੀਦੀ ਹੈ। ਸੋ ਅਗਰ ਕੋਈ ਵੀ ਵੀਰ ਇਹ ਜਿਹੜੀਆਂ ਚੀਜ਼ਾਂ ਮਤਲਬ ਇਹ ਦੇ ਸਕਦਾ ਬੱਚੇ ਨੂੰ, ਫਿਰ ਹੀ ਬੱਚਾ ਪਾਇਓ। ਇਹਨਾਂ ਦਿਨਾਂ ਦੇ ਵਿੱਚ ਜਿਸ ਹਿਸਾਬ ਨਾਲ ਠੰਡਾ ਮੌਸਮ ਚੱਲ ਰਿਹਾ, ਹਵਾ ਠੰਡੀਆਂ ਚੱਲ ਰਹੀਆਂ ਨੇ, ਇਹਨਾਂ ਦਿਨਾਂ ਦੇ ਵਿੱਚ ਵੱਡੇ ਜਾਨਵਰ ਜੋ ਆਂਡਾ ਦੇ ਰਹੇ, ਉਹ ਆਂਡਾ ਵੀ ਛੱਡ ਜਾਂਦੇ ਆ। ਤੋ ਤੁਸੀਂ ਬੱਚਾ ਕਿਵੇਂ ਪਾਲੋਗੇ? ਸਾਨੂੰ 8-10, 10-10 ਸਾਲ ਹੋ ਗਏ ਆ ਇਹ ਕੰਮ ਕਰਦੇ ਨੂੰ, ਅਸੀਂ ਇਹਨਾਂ ਦਿਨਾਂ ਦੇ ਵਿੱਚ ਅਸੀਂ ਬੱਚਾ ਨਹੀਂ ਪਾਉਂਦੇ ਵੀ, ਕਿਉਂਕਿ ਬੱਚੇ ਦੀ ਮੋਰਟੈਲਿਟੀ ਬਹੁਤ ਜ਼ਿਆਦਾ ਹੁੰਦੀ ਆ। ਸੋ ਇਸ ਕਰਕੇ ਜਿਹੜੇ ਵੀ ਵੀਰ ਕੋਈ ਕੰਮ ਕਰਨਾ ਚਾਹੁੰਦੇ ਆ, ਤੁਸੀਂ ਮਾਰਚ ਅਪ੍ਰੈਲ ਦੇ ਵਿੱਚ ਜਿਹੜਾ ਬੱਚਾ ਪਾਉਣਾ ਸ਼ੁਰੂ ਕਰੋ। ਉਸ ਤੋਂ ਪਹਿਲਾਂ ਬੱਚਾ ਪਾਉਣ ਦਾ ਕੋਈ ਨਹੀਂ ਫਾਇਦਾ। ਹਾਂ, ਬਾਕੀ ਜਿਹਦੇ ਕੋਲੇ ਪੈਸੇ ਵਾਧੂ ਹੈਗੇ ਆ, ਉਹ ਭਲਾ ਜਿੰਨਾ ਮਰਜ਼ੀ ਪਾ ਲਓ, ਠੀਕ ਹੈ ਜੀ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਬੱਚਾ ਪਾਇਆ ਨੁਕਸਾਨ ਹੀ ਹੋਣਾ। ਹਾਂ, ਅਗਰ ਤੁਸੀਂ ਬਰੂਡਿੰਗ ਕਰ ਸਕਦੇ ਹੋ ਬੱਚੇ ਦੀ, ਤਾਂ ਫਿਰ ਤੁਸੀਂ ਜਿਹੜਾ ਬੱਚਾ ਜ਼ਰੂਰ ਪਾ ਸਕਦੇ ਹੋ, ਕਿਉਂਕਿ ਮੁੜ ਕੇ ਫਿਰ ਬਾਅਦ ਚ ਕੀ ਕਹਿੰਦੇ ਯਾਰ ਬਾਈ, ਮੈਂ ਕਈ ਕਮੈਂਟ ਦੇਖਦਾ ਹੁੰਦਾ ਵੀਡੀਓ ਦੇ ਥੱਲੇ ਵੀ ਬਾਈ ਇਹਨਾਂ ਦੇ ਵਿੱਚ ਕੋਈ ਫਾਇਦਾ ਨਹੀਂ ਹੈਗਾ, ਕੰਮਕਾਰ ਕਰਨ ਦਾ ਫਾਇਦਾ ਕੋਈ ਨਹੀਂ, ਘਾਟੇ ਦਾ ਸੌਦਾ। ਘਾਟੇ ਦਾ ਸੌਦਾ ਉਹ ਆਪੇ ਹੀ ਹੋ ਜਾਣਾ ਜਦੋਂ ਕਿਸੇ ਬੰਦੇ ਨੇ ਟ੍ਰੇਨਿੰਗ ਨਹੀਂ ਲੈਣੀ, ਕੋਈ ਤੁਹਾਨੂੰ ਮੈਡੀਸਨ ਬਾਰੇ ਜਾਣਕਾਰੀ ਨਹੀਂ ਹੈਗੀ। ਕਿਸੇ ਵੀ ਬੰਦੇ ਨੇ, ਜਿੰਨੇ ਵੀ ਬੰਦੇ ਮੈਨੂੰ ਫੋਨ ਕਰਦੇ ਬਾਈ ਜੀ ਇਹ ਬੱਚਾ ਪਾਉਣਾ, ਉਹਨਾਂ ਨੂੰ ਇਹ ਨਹੀਂ ਪਤਾ ਵੀ ਫੀਡ ਤਿੰਨ ਤਰ੍ਹਾਂ ਦੀ ਪੈਣੀ ਹੈ। ਪਹਿਲਾਂ 1.5 ਮਹੀਨਾ ਜਿਵੇਂ ਪੈਂਦੀ ਹੈ ਸਟਾਰਟਰ ਕਹਿ ਲਓ ਜਾਂ ਕ੍ਰਮ ਚਿੱਕ, ਉਦੋਂ ਬਾਅਦ ਪੈਂਦੀ ਹੈ ਗਰੋਵਰ, ਫਿਰ ਤੀਜੀ ਸਟੇਜ ਆਉਂਦੀ ਹੈ ਲੇਅਰ ਦੀ, ਠੀਕ ਹੈ। ਸੋ ਉਹ ਬੰਦਿਆਂ ਨੂੰ ਪਤਾ ਹੀ ਨਹੀਂਗਾ ਵੀ ਅਸੀਂ ਮਤਲਬ ਕੀ ਬੱਚੇ ਨੂੰ ਕਿਹੜੀ ਫੀਡ ਦੇਣੀ, ਕਿਵੇਂ, ਬਸ ਇੰਨਾ ਪਤਾ ਵੀ ਆਂਡਾ ਲੈਣਾ। ਸੋ ਇਹ ਕੰਮ ਨਹੀਂ ਹੁੰਦਾ। ਸੋ ਪ੍ਰੋਪਰ ਟ੍ਰੇਨਿੰਗ ਲਓ ਕਿਤੋਂ। KVK ਆਪਣੇ ਸੈਂਟਰ ਨੇ, ਹਰ ਇੱਕ ਜ਼ਿਲ੍ਹੇ ਦੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ ਹੁੰਦੇ ਆ, ਉੱਥੇ ਟ੍ਰੇਨਿੰਗ ਹੁੰਦੀ ਆ, ਜਾਂ ਪ੍ਰਾਈਵੇਟ ਅਦਾਰੇ ਕਈ ਵੀ ਆ ਬੰਦੇ ਜਿਹੜੇ ਉਹ ਕਰਵਾ ਰਹੇ ਨੇ ਟ੍ਰੇਨਿੰਗ, ਤੁਸੀਂ ਉੱਥੋਂ ਟ੍ਰੇਨਿੰਗ ਲਓ, ਫਿਰ ਤੁਸੀਂ ਬੱਚਾ ਪਾਓ। ਔਰ ਸਿਆਲ ਦੇ ਦਿਨਾਂ ਦੇ ਵਿੱਚ ਤਾਂ ਕਦੇ ਵੀ ਬੱਚਾ ਨਾ ਪਾਓ। ਸਿਆਲ ਦੇ ਦਿਨਾਂ ਦੇ ਵਿੱਚ ਬੱਚਾ ਉਹੀ ਬੰਦਾ ਪਾਉਂਦਾ ਜਿਹਨੂੰ ਪਤਾ ਵੀ ਅਸੀਂ ਬਰੂਡਿੰਗ ਕਰ ਲੈਣੀ ਆ, ਠੀਕ ਹੈ।
ਬਰੂਡਿੰਗ ਮਤਲਬ ਟੈਂਪਰੇਚਰ ਘੱਟੋ ਘੱਟ ਜਦੋਂ ਬੱਚਾ ਨਿਕਲਦਾ ਉਦੋਂ ਟੈਂਪਰੇਚਰ 37 ਦੇ ਨੇੜੇ ਹੁੰਦਾ। ਉਦੋਂ ਬਾਅਦ ਜਦੋਂ ਬੱਚਾ ਆਪਦੀ ਬਾਡੀ ਦਾ ਟੈਂਪਰੇਚਰ ਮੇਨਟੇਨ ਕਰ ਲੈਂਦਾ, ਫਿਰ ਉਹਦੀ ਜਿਹੜੀ ਹੈ ਉਹਨੂੰ 35, ਫਿਰ ਹੌਲੀ ਹੌਲੀ ਘਟਾਉਂਦੇ ਘਟਾਉਂਦੇ ਉਹ ਟੈਂਪਰੇਚਰ ਨੂੰ ਸੈੱਟ ਰੱਖਣਾ ਪੈਂਦਾ। ਸੋ ਇਹਨਾਂ ਦਿਨਾਂ ਦੇ ਵਿੱਚ 35 ਡਿਗਰੀ ਟੈਂਪਰੇਚਰ ਜਿਹੜਾ ਮੇਨਟੇਨ ਕਰਨਾ ਬਹੁਤ ਔਖਾ। ਸੋ ਜਿਹੜਾ ਵੀਰ ਇਹ ਕੰਮ ਕਰਨਾ ਚਾਹੁੰਦਾ, ਸੋ ਸਾਡੀ ਤਾਂ ਇਹੀ ਬੇਨਤੀ ਹੈ ਵੀ ਤੁਸੀਂ ਜੇ ਬੱਚਾ ਪਾਉਣਾ ਵੀ ਹੈ ਤਾਂ ਬੱਚਾ ਪਾਓ ਆਪਣਾ ਫਰਵਰੀ ਤੋਂ ਬਾਅਦ, ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਜਦੋਂ ਮਰਜ਼ੀ ਪਾ ਲਓ। ਠੀਕ ਹੈ ਜੀ। ਸੋ ਉਮੀਦ ਹੈ ਵੀ ਇਹ ਜਿਹੜੀ ਵੀਡੀਓ ਪਸੰਦ ਆਈ ਹੋਊਗੀ। ਸੋ ਮਿਲਦੇ ਹਾਂ ਜਲਦ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।